ਸਰੀਰ ਮੰਦਰ ਸਾਹਿਬ ਦੇ ਵਿੱਚ ਮੱਥਾ ਟੇਕਿਆ ਅੱਜ ਦਾ ਦਿਨ ਸਾਡੇ ਲਈ ਬਹੁਤ ਇਤਿਹਾਸਕ ਦਿਨ ਹੈ ਖਾਲਸਾ ਪੰਥ ਦੀ ਸਥਾਪਨਾ ਸਾਡੇ ਗੁਰੂ ਕਾਗਿਆਲੇ ਪਾਤਸ਼ਾਹ ਨੇ ਕੀਤੀ ਸੀ ਸੋ ਅਰਦਾਸ ਕਰਕੇ ਇਹ ਮਾੜਾ ਸੱਚੇ ਬਾਦਸ਼ਾਹ ਸਾਡੀ ਕੌਮ ਦੀ ਖੇਤਰ ਦੀ ਕਦਾ ਕਰੇ ਪੰਜਾਬ ਸਾਦਾ ਤੰਦਰੁਸਤ ਸਾਦਾ ਸੰਸਾਰ ਸਾਦਾ ਹਿੰਦੁਸਤਾਨ ਤੰਦਰੁਸਤ ਰਹੇ ਸਤਿਬੱਤ ਦਾ ਬਖ ਮੰਗਿਆ ਹੈ ਉਹ ਦਾ ਦਾਅਵਾ ਕਰਕੇ ਹੈ ਕਿ ਮੇਰੇ ਪੰਜਾਬ ਨੂੰ ਜਲਦੀ ਰੰਗਲਾ ਪੰਜਾਬ। ਅ ਤਾਰੀਵਾਲ ਸਾਹਿਬ ਲੀਡਰਾਂ ਨੇ ਕਿ ਦਿੱਲੀ ਵਿੱਚ ਜਿਹੜਾ ਵਾ ਮੱਥਾ ਟਿਕੜਾ ਦਿੱਲੀ ਵਿੱਚ ਜਿਹੜਾ ਵਾ ਰਾਸ਼ਟਰਪਤੀ ਦਾ ਸ਼ਾਸਨ ਹੈ ਉਹ ਲਾਗੂ ਹੋਣ ਜਾ ਰਿਹਾ ਕਿਦਾਂ ਲੱਗੇ ਸਰ ਮੱਥਾ ਟਿਕੜਾ ਸਰ ਰਾਸ਼ਟਰਪਤੀ ਲਾਗੂ ਮੱਥਾ ਟਿਕੜਾ ਆਏ ਜਦੋਂ ਸਰ ਜਦੋਂ ਜਦੋਂ ਹੋਊਗਾ ਕਿਸਾਨਾਂ ਨੇ ਫਸਲ ਅੱਜ ਸ਼ੁਰੂ ਕੀਤੀ ਹੈ ਸ਼ੁਰੂ ਕੀਤੀ ਹੈ ਸਰ ਅਜਾ ਵਿਸਾਖੀ ਹੈ ਸਰ ਵਿਸਾਖੀ ਵਾਲੇ ਅੱਜ ਵਿਸਾਖੀ ਆ ਦਿਨ ਫਸਲ ਸ਼ੁਰੂ ਹੋਈ ਹੈ ਕਣਕ ਬੱਕ ਗਈ ਆ ਇਹ ਅਰਦਾਸ ਕਰਦੇ ਹਾਂ ਪਤਵੰਤਾਂ ਮੌਸਮ ਠੀਕ ਰੱਖੇ। ਅਗਲਾ 1 ਮਹੀਨਾ ਮੌਸਮ ਠੀਕ ਰਹੂਗਾ। ਜਿੱਦਾਂ ਅੱਜ ਪੱਧਰ ਤੇ ਕਿਸਾਨ ਭਰਾ ਜਿਹੜੇ ਆ ਆਪਣੀ ਕਣਕ ਸਾਮ ਲੈਣਗੇ, ਤੂੜੀ ਤੰਗ ਸਾਮ ਸਾਮ ਲੈਣਗੇ। ਇਹ ਅਰਦਾਸ ਕਰਕੇ ਆਂਗੇ ਚੜਦੀ ਕਲਾ ਰੱਖੀ। ਚੜਦੀ ਕਲਾ ਦਾ ਮਤਲਬ ਇਹ ਹੈ ਕਿ ਸਾਡੇ ਜਿਹੜੇ ਕਿਸਾਨਾਂ ਨੇ ਫਸਲਾਂ ਬੀਜੀਆਂ, ਉਹ ਆਪਣੀਆਂ ਫਸਲਾਂ ਸਾਮ ਲੈਣ। ਸਭ ਨੂੰ ਤੰਗ ਉਸਤਰੀ ਸਰ ਲਿਫਟਿੰਗ ਲਿਫਟਿੰਗ ਬਾਰੇ ਦੱਸੋ ਜੀ ਕੀ ਪ੍ਰਬੰਧ ਹੈ? ਲਿਫਟਿੰਗ ਦੇ ਬਿਲਕੁਲ ਪ੍ਰਬੰਧ ਕੀਤੇ ਆ ਸਰਕਾਰ ਨੇ ਸਭ ਕੁਝ।